26 ਦਾ ਕੇਰ ਕਿੰਨਾ ਆਇਆ ਸੀ?
26 ਦਾ ਤਾਂ ਜੀ ਰਿਕਾਰਡ ਹੀ ਤੋੜਤਾ ਜੀ, ਸਾਡੇ ਸਾਰੀ ਉਮਰ 'ਚ ਨਹੀਂ ਉਨੀ ਜੀਰੀ ਹੋਈ ਸੀ ਜਿੰਨੀ 26 ਹੋ ਗਈ।
ਤੇ ਬਾਈ ਪਹਿਲਾਂ ਤਾਂ ਝੋਨੇ ਦੀ ਸਿੱਧੀ ਬਿਜਾਈ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਆਪਣੇ ਪਿੰਡ ਦੇ ਕਿਸਾਨ ਕਾਫੀ ਨੇ। ਮੇਰਾ ਪਿੰਡ ਦੋਦੜਾ ਹੈ, ਸਭ ਨੂੰ ਪਤਾ ਹੈ, ਡਿਸਟ੍ਰਿਕਟ ਮਾਨਸਾ। ਤੇ ਮੇਰੇ ਪਿੰਡ ਦੇ ਵਿੱਚ ਕਾਫੀ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਕੀਤੀ ਜਾਂਦੀ ਹੈ। ਮੇਰੇ ਨਾਲ ਜਿਹੜਾ ਕਿਸਾਨ ਵੀਡੀਓ ਦੇ ਵਿੱਚ ਹਾਜ਼ਰ ਹੈ, ਪਿਛਲੇ 3-4 ਸਾਲ ਤੋਂ ਜਿਹੜੀ ਸਿੱਧੀ ਬਿਜਾਈ ਕਰ ਰਿਹਾ। ਪਹਿਲਾਂ ਪੂਸਾ 44 ਵੀ ਬੀਜ ਕੇ ਦੇਖੀ ਤੇ PR 18 ਵੀ ਬੀਜ ਕੇ ਦੇਖੀ ਤੇ PR 126 ਵੀ ਬੀਜੀ। PR 126 ਦੀ ਬਹੁਤ ਵਧੀਆ ਜਿਹੜੀ ਪਰਫਾਰਮੈਂਸ ਰਹੀ। ਸਾਰੀ ਜਾਣਕਾਰੀ ਅੱਜ ਆਪਾਂ ਇਸ ਕਿਸਾਨ ਦੇ ਕੋਲੋਂ ਲਵਾਂਗੇ। ਤੇ ਵਿੱਚ ਕਿਸਾਨ ਭਰਾ ਕੀ ਕਰਦੇ ਆ, ਇਸ ਵਿਧੀ ਨਾਲ ਜੇ ਝੋਨਾ ਬੀਜਦੇ ਆ ਤਾਂ ਉਹਨਾਂ ਨੂੰ ਪ੍ਰੋਬਲਮ ਨਦੀਨਾਂ ਦੇ ਵੀ ਆਉਂਦੀ ਹੈ ਜਾਂ ਕਾਫੀ ਦਿੱਕਤ ਆ ਜਾਂਦੀਆਂ ਨੇ। ਵਿੱਚ ਕਿਸਾਨ ਭਰਾ ਕਹਿੰਦਾ ਵੀ ਯਾਰ ਇਹ ਕਿਸ ਜਿਹੜੀ ਇਸ ਵਿਧੀ ਨਾਲ ਝੋਨਾ ਬੀਜਣਾ ਜਿਹੜਾ ਆਪਾਂ ਉਹ ਫੇਲ ਹੈਗਾ। ਤੇ ਇਸ ਕਿਸਾਨ ਦੇ ਘੱਟੋ ਘੱਟ 95 ਤੋਂ 96 ਮਣ, 94 ਤੋਂ 95, 96 ਮਣ ਤੱਕ ਵੀ ਜਿਹੜਾ ਕੇਰ ਹਰ ਸਾਲ ਰਹਿੰਦਾ ਗਾ। ਕਿੰਨਾ ਕੁ ਜਿਹੜਾ ਖਰਚਾ ਘਟਦਾ ਗਾ, ਸਾਰੀ ਆਪਾਂ ਜਾਣਕਾਰੀ ਇਸ ਬਾਈ ਤੋਂ ਉੱਪਰ ਅੱਜ ਆਪਾਂ ਲਾਵਾਂਗੇ। ਵੀਡੀਓ ਦੇ ਨਾਲ ਜਿਹੜਾ ਐਂਡ ਤੱਕ ਤੁਸੀਂ ਬਣੇ ਰਹਿਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਨੰਬਰ ਤੇ ਪਿੰਡ ਦੱਸ ਦਿਓ ਆਪਣਾ।
ਨਾਮ ਬਾਈ ਗੁਰਵਿੰਦਰ ਸਿੰਘ, ਪਿੰਡ ਦੋਦੜਾ, ਜ਼ਿਲ੍ਹਾ ਮਾਨਸਾ, ਮੋਬਾਈਲ ਨੰਬਰ 99152 58853।
ਠੀਕ ਹੈ ਜੀ।
ਕੋਈ ਵੀ ਜਾਣਕਾਰੀ ਲੈਣੀ ਹੋਵੇ ਬਾਈ ਪੁੱਛ ਸਕਦੇ ਹੋ ਯਾਰ ਆਪਾਂ ਨੂੰ।
ਠੀਕ ਹੈ, ਓਕੇ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕੈ ਕੁ ਸਾਲ ਬੀਜੀ ਹੈ ਸਿੱਧੀ ਬਿਜਾਈ ਆਪਾਂ ਨੇ?
3 ਸਾਲ ਹੋ ਗਏ ਬੀਜਦਿਆਂ ਨੂੰ।
ਤੇ ਪਹਿਲੀ ਵਾਰ ਕਿਸਮ ਕਿਹੜੀ ਬੀਜੀ ਸੀ?
ਪਹਿਲੀ ਵਾਰੀ ਬੀਜੀ ਦੀ ਪੀਲੀ ਊਸ਼ਾ ਜੀ।
ਅੱਛਾ ਜੀ, ਉਹਦਾ ਕਿੰਨਾ ਕੇਰ ਸੀਗਾ?
ਉਹਦਾ ਆਇਆ ਤੀ 92 93 ਮਣ।
ਤੇ ਉਸ ਤੋਂ ਬਾਅਦ 18 ਹੀ ਬੀਜੀ ਹੈ?
ਉਦੋਂ ਬਾਅਦ 18 PR ਜੀ।
ਤੇ ਉਹਦਾ ਕਿੰਨਾ ਕੇਰ ਆਇਆ ਸੀਗਾ?
ਉਹਦਾ ਆਇਆ ਤੀ ਜੀ 94 95 ਮਣ।
26 ਦਾ ਕੇਰ ਕਿੰਨਾ ਆਇਆ ਸੀ?
26 ਦਾ ਤਾਂ ਜੀ ਰਿਕਾਰਡ ਹੀ ਤੋੜਤਾ ਜੀ, ਸਾਡੇ ਸਾਰੀ ਉਮਰ 'ਚ ਨਹੀਂ ਉਨੀ ਜੀਰੀ ਹੋਈ ਤੀ ਜਿੰਨੀ 26 ਹੋ ਗਈ।
ਤੇ ਬਾਈ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਜ਼ਮੀਨ ਦੀ। ਜ਼ਮੀਨ ਦੀ ਜਿਹੜੀ ਤਿਆਰੀ ਆ ਉਹ ਕਿਸ ਤਰ੍ਹਾਂ ਹੋਣੀ ਚਾਹੀਦੀ ਆ, ਫਿਰ ਆਪਾਂ ਗੱਲ ਕਰਾਂਗੇ ਵੀ ਸੀਡ ਕਿੰਨਾ ਪੈਂਦਾ। ਪਹਿਲਾਂ ਤਾਂ ਜਿਹੜੀ ਜ਼ਮੀਨ ਦੀ ਤਿਆਰੀ ਹੈ ਉਹ ਆਪਾਂ ਕਿਸ ਤਰ੍ਹਾਂ ਕਰਨੀ ਹੈਗੀ ਜਦੋਂ ਸਿੱਧੀ ਬਿਜਾਈ dsr ਝੋਨਾ ਬੀਜਣਾ ਆਪਾਂ ਨੇ?
ਜ਼ਮੀਨ ਤਾਂ ਬਾਈ ਕੇਰਾਂ ਤਾਂ ਕਣਕ ਆਪਾਂ ਜਦੋਂ ਤੂੜੀ ਕਰ ਲੈਨੇ ਆ ਬਾਈ, ਉਦੋਂ ਬਾਅਦ ਤੂੜੀ ਕਰੇ ਤੋਂ ਬਾਅਦ ਵਿਹਲੇ ਹੋ ਗਏ ਜਦੋਂ ਆਪਾਂ 5-7 ਦਿਨਾਂ 10 ਦਿਨਾਂ ਬਾਅਦ, ਬਾਣ ਸੁੱਕਾ ਹਲਾਂ ਨਾਲ ਪੱਟ ਦਿੰਦੇ ਆ।
ਠੀਕ ਹੈ। ਠੀਕ ਹੈ। ਅੱਛਾ ਜੀ।
ਉਦੋਂ ਬਾਅਦ ਲਵਾਉਂਦੇ ਆ ਬਾਈ ਕਰਾਹ ਸਾਗਾ ਮਾਰ ਕੇ।
ਠੀਕ ਠੀਕ ਹੈ।
ਕਰਾਹ ਲਵਾ ਕੇ ਬਾਈ ਉਹਨੂੰ ਫੇਰ ਹਲਾਂ ਨਾਲ ਪੱਟਦੇ ਆ ਦੋ ਵਾਰੀ।
ਅੱਛਾ।
ਉਦੋਂ ਬਾਅਦ ਫੇਰ ਰਮਾ ਕੇ ਉਹਨੂੰ ਉਦੋਂ ਚਾਹੇ ਬਾਣ ਦਾ ਹਿਸਾਬ ਹੈ ਵੀ ਡਾਕਰ ਬਾਣ ਹੈ ਜਾਂ ਰੇਸਲਾ ਬਾਣ ਹੈ।
ਠੀਕ ਠੀਕ ਹੈ।
ਜੇ ਡਾਕਰ ਹੈ ਬਾਈ ਦੋ ਵਾਰੀ ਵੀ ਸਰ ਜਾਂਦਾ ਸਾਗੇ ਨਾਲ, ਜੇ ਰੇਸਲਾ ਹੈ ਤੇ ਕੇਰਾਂ ਨਾਲ ਵੀ ਸਰ ਜਾਂਦਾ, 2-3 ਵਾਰੀ ਵੀ ਹੋ ਜਾਂਦਾ ਬਾਈ।
ਅੱਛਾ ਜੀ। ਠੀਕ ਹੈ। ਅੱਛਾ, ਇਹ ਵੀ ਕਹਿਣ ਦਾ ਬਈ ਬਾਣ ਦੇ ਹਿਸਾਬ ਦਾ ਇਹ ਵੀ ਕੰਪਿਊਟਰ ਦਾ ਲੱਗਿਆ ਹੋਵੇ ਬਾਣ ਨੂੰ ਮੰਨ ਕੇ ਚੱਲੋ।
ਹਾਂ, ਬਾਣਾ ਬਾਣਾ ਦਾ ਹਿਸਾਬ ਹੈ। ਹਾਂ ਹਾਂ ਹਾਂ, ਪਾਣੀ ਬਸ ਸਹੀ ਜਾਂਦਾ ਬਾਈ ਵੀ।
ਅੱਛਾ,
ਹਾਂ, ਉੱਚਾ ਨੀਵਾਂ ਨਹੀਂ ਹੁੰਦਾ ਵੀ, ਰਮਦਾ ਨਹੀਂ।
ਠੀਕ ਹੈ। ਤੇ ਬਾਈ ਜਿਹੜਾ ਬੀਜ ਹੈਗਾ, ਬੀਜ ਦੀ ਤੁਸੀਂ ਬਿਜਾਈ ਕਰਦੇ ਹੋ ਜਦੋਂ 26 ਝੋਨਾ, ਮੰਨ ਲਓ 26 ਝੋਨਾ ਇਸ ਸਾਲ ਸਭ ਤੋਂ ਜ਼ਿਆਦਾ dsr ਬੀਜੀ ਜਾਊਗੀ ਸਿੱਧੀ ਬਿਜਾਈ, ਤੇ ਬੀਜ ਕਿੰਨਾ ਪਾਉਣਾ ਚਾਹੀਦਾ ਬਿਜਾਈ ਦੇ ਰਾਹੀਂ?
ਹੂੰ ਹੂੰ ਵੀ ਬਾਈ 10 ਕਿੱਲੋ।
10 ਕਿਲੋ। ਸੋਧਣਾ ਸਾਧਣਾ ਵੀ ਕਿਸੇ ਨਾਲ?
ਹਾਂ, ਸੋਧਣਾ ਬਾਈ, ਸੋਧਾ ਮੈਂ ਸੋਧਦਾ ਬਾਈ ਜਿਹੜਾ ਰਬੜ ਦਾ ਢੋਲ ਹੁੰਦਾ 200 ਲੀਟਰ ਵਾਲਾ, ਜਿੰਨਾ ਆਪਾਂ ਬੀ ਪਾਉਣਾ ਉਹ ਚ ਪਾ ਕੇ ਬੀ ਦੋ ਮੁੱਠੀਆਂ ਨੂਣ ਦੀਆਂ ਪਾ ਦੇਣਾ ਬਾਈ।
ਅੱਛਾ ਜੀ। ਠੀਕ ਹੈ। ਅੱਛਾ ਜੀ।
ਜਿਹੜਾ ਕੋਈ ਮਾੜਾ ਚੰਗਾ ਬੀ ਹੈ, ਜਾਣਾ ਕੱਚਾ ਕੁੱਚਾ ਪੱਕਿਆ ਹੁੰਦਾ, ਉਹ ਸਾਰਾ ਬਾਹਰੇ ਆ ਜਾਂਦਾ, ਹਰਾ ਛੇਤੀ ਹੁੰਦਾ ਬਾਈ ਉਹਦੇ ਨਾਲ।
ਠੀਕ ਹੈ। ਠੀਕ ਹੈ। ਅੱਛਾ। ਠੀਕ ਹੈ। ਦੂਸਰੀ, ਅੱਛਾ, ਤੇ ਮੰਨ ਕੇ ਜਰਮੀਨੇਸ਼ਨ ਕਹਿੰਦਾ ਭਾਵ ਵੀ ਬਾਣ ਨੂੰ ਚੰਗੀ ਤਰ੍ਹਾਂ ਵਾਹ ਵਹਾ ਕੇ ਉਹਦੇ ਨਾਲ ਮਤਲਬ ਰੌਣੀ ਕਰਕੇ ਫਿਰ ਬੀਜੋ, ਜਿਹੜਾ ਜਰਮੀਨੇਸ਼ਨ ਪੂਰਾ ਵਧੀਆ ਹੁੰਦਾ।
24 ਘੰਟੇ ਭਿਉਣਾ ਪੈਂਦਾ ਬਾਈ ਵੀ। ਹਾਂ ਹਾਂ ਹਾਂ, ਪੂਰਾ ਪੂਰਾ ਬਾਈ।
ਵੱਡੀ ਗੱਲ ਪ੍ਰੋਬਲਮ ਹੁੰਦੀ ਹੈ ਬਾਈ ਨਦੀਨਾਂ ਦੀ ਵਿੱਚ ਕਿਸਾਨ ਭਰਾਵਾਂ ਦੇ, ਮੰਨ ਲਾ ਨਦੀਨ ਕਾਫੀ ਹਰੇ ਹੁੰਦੇ ਨੇ, ਨਦੀਨਾਂ ਤੋਂ ਡਰਦੇ ਵੀ ਕਿਸਾਨ ਭਰਾ ਇਸ ਵਿਧੀ ਤੋਂ ਜਿਹੜਾ ਚੱਲਦੇ ਆ।
ਹੂੰ ਹੂੰ।
ਨਦੀਨ ਨੂੰ ਕਿਸ ਤਰ੍ਹਾਂ ਕੰਟਰੋਲ ਕਰਦੇ ਬਈ ਫਿਰ?
ਬਾਈ ਜਦੋਂ ਆਪਾਂ ਬੀਜਤੀ 24 ਘੰਟਿਆਂ ਦੇ ਵਿੱਚ ਵਿੱਚ ਸਟੈਂਪ ਕਰਦੇ ਹੁੰਦੇ ਆਪਾਂ ਤਾਂ ਕਿ 1 ਲੀਟਰ ਬਾਈ।
ਠੀਕ ਹੈ ਜੀ। ਅੱਛਾ ਜੀ। ਕੈ ਲੀਟਰ ਕਰਦੇ ਬਾਈ ਉਹਦੇ? ਅੱਛਾ। ਤੇ ਹਰੀ ਫਿਰ ਬਾਈ ਮਤਲਬ ਜਿਹੜਾ ਜਰਮੀਨੇਸ਼ਨ ਹੈ ਇਸ ਬੀਜ ਦਾ ਕਿੰਨੇ ਕੁ ਦਿਨਾਂ ਬਾਅਦ, ਕਿੰਨੇ ਦਿਨਾਂ 'ਚ ਹੋ ਜਾਂਦਾ?
ਇਹ ਬਾਈ 24 ਘੰਟੇ ਭਿਉਂ ਕੇ ਮੰਨ ਲਓ ਪਾਣੀ 'ਚ, ਉਦੋਂ ਬਾਅਦ ਕੱਢ ਕੇ ਫਿਰ ਕੋਠੇ 'ਚ ਉੱਥੇ ਵੀ ਵਿਛਾ ਦਿੰਦੇ ਆ ਸੁਕਾਉਣ ਨੂੰ।
ਅੱਛਾ ਜੀ। ਠੀਕ ਹੈ। ਅੱਛਾ।
ਜੇ ਤਾਂ ਦਵਾਈ ਲਾਉਣੀ ਹੈ ਕੋਈ ਦਵਾਈ ਲਾ ਸਕਦੇ ਆਪਾਂ, ਜੇ ਨਹੀਂ ਵੀ ਲਾਉਣੀ ਤਾਂ ਵੀ ਕੋਈ ਚੱਕਰ ਨਹੀਂ ਬਾਈ।
ਤੇ ਜੇ ਬਾਈ ਮੰਨ ਕੇ ਚੱਲ, ਠੀਕ ਹੈ, ਜੇ ਬਾਈ ਜਿਹਨੂੰ ਹੁਣ ਨਦੀਨ ਹਰੇ ਹੁੰਦੇ ਨੇ ਉਹਦੇ ਵਾਸਤੇ ਜਿਵੇਂ ਆਪਾਂ ਨੋਮਨੀ ਗੋਲਡ ਵਗੈਰਾ ਕਰਦੇ, ਤੁਸੀਂ ਕਿਹੜੀ ਦਵਾਈ ਵਰਤਦੇ ਹੋ ਉਹਦੇ ਵਾਸਤੇ ਵੀ ਜੇ ਨਦੀਨ ਹਰੇ ਹੋ ਜਾਣ?
ਪੰਜਵੇਂ ਛੇਵੇਂ ਦਿਨ ਇਹ ਪੈਦਾ ਹੋਣ ਲੱਗ ਜਾਂਦੀ ਹਰੀ। ਬਾਈ ਪਟੀਲਾ ਜਦੋਂ ਬਾਈ 4-4 5-5 ਉਂਗਲਾਂ ਹੋ ਜੇ ਇਹ, ਪਹਿਲਾਂ ਸਟੈਂਪ ਕਰਾਉਂਦੇ ਆ ਉਹ ਕੀੜੇ ਜੇ ਨਾਲ, ਉਦੋਂ ਬਾਅਦ ਪਟੀਲਾ ਬਾਈ ਇੰਨੀ ਇੰਨੀ ਕੁ ਜੀਰੀ ਹੋ ਜੇ ਜਦੋਂ ਪਾਣੀ ਨਾਲ ਭਰ ਕੇ ਮਿੱਟੀ 'ਚ ਰਲਾ ਕੇ ਡੇਗਦੇ ਬਾਈ ਉਹਨੂੰ, ਚਾਹੇ ਹੈ ਬਾਈ 37% ਦੁੱਧ ਹੀ ਆਉਂਦਾ ਬਾਈ ਜਿਹੜਾ।
ਅੱਛਾ, ਪਟੀਲਾ ਕਿਹੜੀ? ਅੱਛਾ। ਠੀਕ ਹੈ। ਅੱਛਾ। ਅੱਛਾ। ਠੀਕ ਹੈ। ਪਟੀਲਾ ਕਿਹੜੀ ਪਾਉਂਦੇ ਬਾਈ ਫਿਰ? ਪਟੀਲਾ ਕਿਹੜੀ ਪਾਉਂਦੇ? ਅੱਛਾ, ਜਿਹੜਾ ਉਹ ਮਤਲਬ, ਠੀਕ ਹੈ, ਰਿਵਟ ਪਲੱਸ ਆਉਂਦੀ ਜਿਹੜੀ।
ਹਾਂ ਹਾਂ, ਤੇ ਉਹ ਚਾਹੇ ਤਾਂ ਮਿੱਟੀ 'ਚ ਰਲਾ ਕੇ ਡੇਗਦੇ, ਚਾਹੇ ਲੀਟਰ 'ਚ ਮੋਰੀ ਕੱਢ ਕੇ ਜਿੰਨੀ ਪੈਂਦੀ ਹੈ ਡੋਜ਼ ਮੰਨ ਲੈ ਕਿੱਲੇ ਦੀ, ਉਹ ਡੇਗਦੇ।
ਠੀਕ ਹੈ। ਠੀਕ ਹੈ। ਅੱਛਾ। ਠੀਕ ਹੈ। ਤੇ ਬਈ ਜੇ ਗੱਲ ਕਰੀਏ ਖਰਚੇ ਦੀ, ਖਰਚਾ ਆਪਣਾ ਕਿੰਨਾ ਕੁ ਬਚਦਾ ਜੇ ਆਪਾਂ ਸਿੱਧੀ ਬਿਜਾਈ ਝੋਨੇ ਦੀ ਕਰਦੇ?
ਬਾਈ ਯਾਰ ਖਰਚਾ ਤਾਂ ਹੁਣ ਮੇਰੀ ਗੱਲ ਸੁਣ, ਕੱਦੂ ਵੇਲੇ ਵੀ ਵਾਹਣ ਤਾਂ ਵਾਹੁਣਾ ਪੈਂਦਾ ਪਹਿਲਾਂ ਦੋ ਤਿੰਨ ਵਾਰੀ ਸੁੱਕਾ, ਫਿਰ ਵੱਟਾਂ ਪਾਵਾਂ ਸੌ ਕੁਛ ਕਰਾਹ ਵੀ ਲਵਾਉਣਾ ਪੈਂਦਾ ਜਦੋਂ ਉੱਚਾ ਨੀਵਾਂ ਵਾਹਣ ਹੋਵੇ।
ਹਾਂ ਹਾਂ ਹਾਂ। ਠੀਕ ਹੈ। ਹਾਂ ਹਾਂ। ਠੀਕ ਹੈ।
ਇਹਦੀ ਬਾਈ 1500 ਰੁਪਏ ਬਿਜਾਈ ਮਿਲ ਜਾਂਦੀ ਆਪਾਂ ਨੂੰ।
ਠੀਕ ਹੈ। ਹਾਂ, ਸਰਕਾਰ ਵੱਲੋਂ ਪੈਸੇ ਆਉਂਦੇ ਜਿਹੜੇ।
ਹਾਂ
ਤੁਹਾਨੂੰ ਕਿੰਨੇ ਕੁ ਵਾਰੀ ਆਏ ਪੈਸੇ ਉਹ?
ਬਾਈ, ਤਿੰਨੇ ਵਾਰੀ ਪੈਸੇ ਆਏ ਨੇ ਮੈਨੂੰ।
ਅੱਛਾ ਜੀ।
ਐਤਕੀ ਆਇਆ 9000 ਬਾਈ, ਪਰ ਆਇਆ 15,000, ਪਰਾਰ ਆਇਆ 16,000।
ਠੀਕ ਹੈ। ਤੇ ਬਾਈ ਜੇ ਗੱਲ ਕਰੀਏ ਯੂਰੀਆ ਕਿੰਨੀ ਪਾਉਂਦੇ ਫਿਰ ਇਹ 'ਚ?
ਯੂਰੀਆ ਬਾਈ ਤਿੰਨ ਗੱਟੇ ਐਤਕੀ 26 ਚ ਬਾਈ।
ਤਿੰਨ ਗੱਟੇ ਯੂਰੀਆ ਦੇ। ਕੋਈ,
ਪਿਛਲੀ ਵਾਰੀ ਤਾਂ ਮੈਂ ਡੀਏਪੀ ਤੇ ਸੁਪਰ ਅੱਧੀ ਅੱਧੀ ਬੋਰੀ ਪਾਈ ਸੀ ਵਾਹਣ ਚ, ਐਤਕੀ 26 ਚ ਕੁਛ ਵੀ ਨਹੀਂ ਪਾਇਆ ਬਾਈ, ਯੂਰੀਆ ਯੂਰੀ ਪਾਈ ਤੀ।
ਅੱਛਾ। ਠੀਕ ਹੈ। ਠੀਕ ਹੈ। ਫਿਰ ਸੁੰਡੀ ਸੰਡੀ ਕਿੰਨੀ ਪ੍ਰੋਬਲਮ ਆਉਂਦੀ ਹੈ ਸੁੰਡੀ?
ਸੁੰਡੀ ਬਾਈ ਇੱਕ ਪਤਾਨ ਡੇਗੀ ਸੀ 5 ਕਿਲੋ ਕਿੱਲੇ ਦੀ, ਤੇ ਉਹ ਲਾਲ ਕਟਾਰਾ ਹੁੰਦੀ ਹੈ ਜਿਹੜੀ ਲਿਊਕੜ, ਤੇ 1.9 ਸੁੰਡੀ ਵਾਲੀ, ਹੋਰ ਕੋਈ ਸਪਰੇਅ ਨਹੀਂ ਕਰੀ।
ਅੱਛਾ। ਹਾਂਜੀ ਹਾਂਜੀ। ਅੱਛਾ। ਅੱਛਾ। ਕੋਈ ਤੇਲੇ ਤੁਲੇ ਸਮੱਸਿਆ?
ਨਾ, ਕੋਈ ਵੀ ਨਹੀਂ ਬਾਈ।
ਠੀਕ ਹੈ। ਮੰਨ ਕੇ ਚੱਲ ਵੀ ਝਾੜ ਕਹਿਣ ਦਾ ਭਾਵ ਵੀ ਟਰਾਂਸਪਲਾਂਟਿੰਗ ਦੇ ਨਾਲੋਂ ਇਹਦੇ ਨਾਲ ਵੀ।
ਬਾਈ ਟ੍ਰਾਂਸਪਲਾਂਟ ਕੀ ਯਾਰ, ਮੇਰੇ ਉਹ ਖੇਤ 'ਚ ਜਿੱਥੇ ਮੈਂ ਬੀਜਦਾ ਹੁੰਦਾ 2-2.5 ਲੱਖ ਦੀ ਫਸਲ ਹੁੰਦੀ ਹੁੰਦੀ, ਐਤਕੀ 3,56,000 ਦੀ ਫਸਲ ਹੋ ਗਈ।
ਅੱਛਾ। ਅੱਛਾ।
ਵੀ ਮੰਨ ਲੈ ਵੀ ਪਿਛਲੇ ਸਾਲਾਂ ਨਾਲੋਂ ਜਦੋਂ ਮੈਂ ਲਾਉਂਦਾ ਹੁੰਦਾ ਸੀ ਉਹ ਚ ਜੀਰੀ, ਵੀ ਉਹਦੇ ਨਾਲੋਂ 1 ਲੱਖ 10-15 ਹਜ਼ਾਰ ਦੀ ਉਹ ਬਾਣ ਬਾਣ ਚੋਂ ਮੇਰੇ ਚੋਂ ਵੱਧ ਕਣਕ ਜੀਰੀ ਹੋ ਗਈ।
ਅੱਛਾ। ਅੱਛਾ ਜੀ।
ਹਾਂ।
ਤੇ ਬਈ ਜਿਵੇਂ ਆਪਾਂ ਕਹਿ ਦਿੰਦੇ ਵੀ 26 ਮਣ 90 95 ਦਿਨਾਂ ਚ ਪੱਕ ਜਾਂਦੇ, ਕਹਿਣ ਦਾ ਮਤਲਬ ਇਹ ਹੈ ਵੀ ਜੇ ਆਪਾਂ ਸਿੱਧੀ ਬਿਜਾਈ ਕਰਦੇ ਹਾਂ, ਕਹਿੰਦੇ ਵੀ ਹਫ਼ਤਾ 10 ਦਿਨਾਂ ਚ ਝੋਨਾ ਹੀ ਪਹਿਲਾਂ ਵੱਢਿਆ ਜਾਂਦਾ ਦੂਸਰੀ ਬੀਜ ਨਾਲ।
ਹਾਂ ਬਾਈ। ਬਈ ਮੰਨ ਲਓ ਸਵੇਰੇ 10-11 ਵਜੇ ਮਸ਼ੀਨ ਲੱਗੀ, 3 ਵਜੇ ਨੂੰ ਵੱਢਤੀ ਸ਼ਾਮ ਨੂੰ।
ਅੱਛਾ। ਅੱਛਾ।
ਆਥਣ ਨੂੰ ਤੁਲ ਗਈ ਬਾਈ, ਜਾਂਦੇ ਨਹੀਂ ਮੰਡੀ 'ਚ।
ਅੱਛਾ।
ਤੀਜੇ ਦਿਨ ਪੈਸੇ ਆ ਗਏ ਬਾਈ।
ਅੱਛਾ। ਠੀਕ ਹੈ। ਕਿਸਾਨਾਂ ਨੂੰ ਫਿਰ ਇਹਦੇ ਬਾਰੇ ਮੰਨ ਕੇ ਚੱਲੋ ਵੀ ਕੀ ਰਾਏ ਦੇਣਾ ਚਾਹੁੰਦੇ ਜਿਹੜੀ ਆਪਾਂ?
ਵੀ ਮੈਨੂੰ ਮੈਂ ਤਾਂ ਬਾਈ ਰਾਏ ਦੇਣਾ ਚਾਹੁੰਦਾ, ਮੇਰੇ ਲਈ ਵੀ ਹੁਣ ਵਾਹਣ ਜਿਹੜਾ ਠੇਕੇ ਤੇ 6 ਕਿੱਲੇ, ਉਹ 3 ਕਿੱਲੇ ਠੇਕੇ ਵਾਲੇ 'ਚ ਵਧੀਆ ਨੇ।
ਅੱਛਾ ਜੀ। ਅੱਛਾ।
ਉਹ 'ਚ ਬਾਈ ਬੀਜੂਗਾ, ਉਹ 'ਚ ਵੀ ਬੀਜੂ ਮੈਂ।
ਠੀਕ ਹੈ।
11 21 ਦੀ ਮੇਰੇ ਲਈ ਪਰ 18 85 ਨਵਾਂ ਬੀਜ ਆ, ਉਹ ਵੀ ਬੀਜੂ ਮੈਂ।
ਅੱਛਾ ਜੀ। ਠੀਕ ਹੈ। ਠੀਕ ਹੈ ਬਾਈ।
ਹਾਂ।
ਤੇ ਕਿਸਾਨ
ਵੀ ਮੈਨੂੰ ਤਾਂ ਐ ਲੱਗਦਾ ਬਾਈ, ਜਿਹੜਾ ਕੋਈ ਡਰਦਾ ਯਾਰ ਉਹ ਤਾਂ ਅਗਲੇ ਦੀ ਉਹ ਵੀ ਸਿੱਧੀ ਬਿਜਾਈ ਵਰਗਾ ਨਜ਼ਾਰਾ ਹੀ ਨਹੀਂ ਬਾਈ।
ਅੱਛਾ। ਠੀਕ ਹੈ।
ਨਾ ਐ ਵੀ ਲੇਬਰ ਦੀ ਦਿੱਕਤ ਵੀ ਮਿਲਦੀ ਨਹੀਂ ਆਪਾਂ ਨੂੰ, ਕੁਛ ਵੀ ਨਹੀਂ ਬਾਈ।
ਅੱਛਾ ਅੱਛਾ। ਤੇ ਬਾਈ ਜਿਵੇਂ ਮੰਨ ਲਾ ਕਿਸਾਨਾਂ ਦੇ ਜਿਹੜੀ ਮੰਨ ਲਾ ਜੀਰੀ ਜਿੱਥੇ ਮੰਨ ਲਾ ਘੱਟ ਹਰੀ ਹੁੰਦੀ ਹੈ, ਉਹਦੇ ਵਾਸਤੇ ਫਿਰ ਜੇ ਆਪਾਂ ਪਨੀਰੀ ਅੱਡ ਤਿਆਰ ਕਰ ਲਈ, ਜੇ ਆਪਾਂ ਉਹਦੇ ਚੋਬੇ ਆਪਾਂ ਲਾ ਲਈਏ, ਕੋਈ ਦਿੱਕਤ ਤਾਂ ਨਹੀਂ ਆਉਂਦੀ ਮਗਰੋਂ?
ਨਾ ਬਾਈ, ਲੋੜ ਹੀ ਨਹੀਂ ਪਨੀਰੀ ਅੱਡ ਤਿਆਰ ਕਰਨ ਦੀ।
ਅੱਛਾ।
ਜਿੱਥੇ ਸੰਘਣਾ ਬੀਜ ਹੈ ਵਿੱਚ ਵਧੀਆ ਹੋਇਆ, ਜਿੱਥੋਂ ਸੰਘਣਾ ਪੱਟ ਕੇ ਉਹੀ ਭੇਡਾਂ ਲਾ, ਉਹ ਚਾਰ ਪੰਜ ਮੰਨ ਲਓ ਵੀ ਉਹਦੇ ਡਾਲ ਬਣੇ ਹੁੰਦੇ ਨੇ, ਉਹ ਕਹਿਰਾ ਬੂਟਾ ਲਾਵਾਂਗੇ ਪੱਟ ਕੇ ਆਪਾਂ ਪੌਦ ਦਾ, ਉਹ ਓਨਾ ਬੂਟੇ ਹੀ ਨਹੀਂ ਬਣਾਉਂਦਾ ਬਾਈ।
ਠੀਕ ਹੈ। ਅੱਛਾ। ਠੀਕ ਹੈ। ਅੱਛਾ ਅੱਛਾ।
ਜਿੰਨਾ ਵਿੱਚੋਂ ਪੱਟ ਕੇ ਲਾਉਨੇ ਆਪਾਂ, ਉਹ ਬਿਹਤਰ ਹੈ।
ਠੀਕ ਹੈ। ਕਿਸਾਨ ਭਰਾਵੋ, ਜਿਹੜੀ ਇਸ ਕਿਸਾਨ ਦੀ ਤੁਸੀਂ ਸਾਰੀ ਗੱਲਬਾਤ ਸੁਣੀ ਆ, ਸਰਕਾਰ ਦੇ ਵੱਲੋਂ ਵੀ 3 ਸਾਲ ਹੋ ਗਏ ਬਾਈ ਨੂੰ ਜਿਹੜੀ ਸਹਾਇਤਾ ਮਿਲਦੀ, ਜਿੰਨੀ ਵੀ ਸਰਕਾਰ ਏਕੜ ਦੇ ਹਿਸਾਬ ਦੇ ਪੈਸੇ ਪਾਉਂਦੀ ਹੈ, ਕਿਸਾਨ ਦੇ ਹਰ ਸਾਲ ਖਾਤੇ ਦੇ ਵਿੱਚ ਆਉਂਦੇ ਆ। ਤੇ ਬਈ ਮੰਨ ਕੇ ਚੱਲੋ ਆਪਣੇ ਪਿੰਡ ਦੇ ਵਿੱਚ ਕਾਫੀ ਕਿਸਾਨ ਹੈਗੇ ਆ ਜਿਹੜੇ ਮੰਨ ਕੇ dsr ਸਿੱਧੀ ਬਿਜਾਈ ਝੋਨੇ ਦੀ ਕਰਦੇ ਆ, ਤੇ ਉਹਨਾਂ ਦੀ ਵੀ ਆਪਾਂ ਜਿਹੜੀ ਵੀਡੀਓ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਜਿਹੜੇ ਕਿਸਾਨ ਭਰਾ ਕਾਫੀ ਡਰਦੇ ਆ ਨਾ ਵੀ ਜਿਹੜੀ dsr ਸਿੱਧੀ ਬਿਜਾਈ ਝੋਨੇ ਨਾਲ ਕਰਦੇ ਆ ਆਪਾਂ ਝੋਨੇ ਦੀ, ਉਹ ਤੋਂ ਘਬਰਾਉਣ ਦੀ ਲੋੜ ਨਹੀਂ। ਵੈਰਾਈਟੀ ਜਿਹੜੀ ਵੀ ਤੁਹਾਡੇ ਖੇਤ ਦੇ ਵਿੱਚ ਚੰਗਾ ਝਾੜ ਦਿੰਦੀ ਹੈ, ਪਾਣੀ ਨੂੰ ਮੰਨਦੀ ਹੈ, ਮਿੱਟੀ ਨੂੰ ਮੰਨਦੀ ਹੈ, ਤੁਸੀਂ ਉਸ ਕਿਸਮ ਦੀ ਜਿਹੜੀ ਗੁਜ਼ਾਰਾ ਕਰ ਸਕਦੇ ਹੋ। ਕੋਈ ਨਦੀਨਾਂ ਦੀ ਜੇ ਕਹਦੇ ਕੋਈ ਬੜੀ ਵੱਡੀ ਪ੍ਰੋਬਲਮ ਨਹੀਂ ਹੈਗੀ। ਕਿਸਾਨ ਨੇ ਦੱਸਿਆ ਜਿਵੇਂ ਪਤੀਲਾ।
ਸਾਰਿਆਂ ਨੂੰ ਬੈਸਟ ਬਾਈ ਵੀ PR 126 ਹੈ, ਸਾਰਿਆਂ ਨੂੰ ਬੈਸਟ, ਸਮਾਂ ਘੱਟ ਲੈਂਦਾ।
ਹਾਂਜੀ, ਸਮਾਂ ਘੱਟ ਲੈਂਦਾ, ਕੋਈ ਵਿਕਣ ਦੇ ਵਿੱਚ ਦਿੱਕਤ ਨਹੀਂ।
ਹਾਂ, ਨਾ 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 ਨਾ।
ਮੰਨ ਕੇ ਚਲੋ ਬਈ ਪਿਛਲੀ ਵਾਰ ਲਾ ਲੈ 4000 4200 ਰੁਪਇਆ ਲਵਾਈ ਦਾ ਸੀਗਾ, ਇਸ ਵਾਰ ਪਤਾ ਨਹੀਂ ਕਿੰਨਾ ਖਰਚਾ ਹੋਣਾ, ਕਿਉਂਕਿ ਹਰ ਸਾਲ ਖਰਚੇ ਵੱਧਦੇ ਆ, ਤੇਲ ਦਾ ਖਰਚਾ ਵੱਧਦਾ, ਬਾਕੀ ਆਪਾਂ ਕੱਦੂ ਵਗੈਰਾ ਕਰਦੇ ਹਾਂ, ਵੱਟ ਪੋਚਣ ਦੇ ਲਈ ਵੀ ਬੰਦੇ ਦੀ ਜਿਹੜੀ ਜ਼ਰੂਰਤ ਹੁੰਦੀ, ਇਸ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਖਰਚੇ ਘੱਟਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਬਾਈ।
ਠੀਕ ਹੈ ਬਾਈ।